New year the time, happy new year. ਵਿਰਸੇ ਢਾਬੇ ਤੇ ਸਜਾਵਟ ਬਣਾਇਆ ਪਿਆ ਨਿਊ ਈਅਰ ਦਾ। ਅੱਜ ਦਿਖਾਉਣੇ ਤੁਹਾਨੂੰ Chandigarh ਦਾ ਮਾਹੌਲ, ਕਿਵੇਂ Chandigarh ਦੇ ਲੋਕ ਕਰਦੇ ਨੇ Celebrate ਨਵੇਂ ਸਾਲ ਨੂੰ। ਵਿਰਸਾ ਢਾਬਾ ਬੜੀ ਖੂਬਸੂਰਤੀ ਆ ਇਹ, ਪੂਰੇ ਵਧੀਆ ਢੰਗ ਨਾਲ ਬਣਾਏ ਗਏ ਨੇ। ਦੇਖੋ, ਭਰਿਆ ਪਿਆ ਵਿਰਸਾ ਢਾਬਾ ਵੀ। ਜਿਹੜੀ ਮਾਰਕੀਟ 'ਚ ਉੱਦਾਂ ਕੋਈ ਇੰਨਾ ਹੁੰਦਾ ਨਹੀਂ, ਅੱਜ ਦੇਖੋ ਇਕੱਠ ਉੱਥੇ, ਭਰੀਆਂ ਪਈਆਂ ਨੇ ਉਹ ਮਾਰਕੀਟਾਂ ਅੱਜ। ਇਹ 3b2 ਦੇ ਨਾਲ ਜਿਹੜੀ ਮਾਰਕੀਟ ਆ, ਉਹ ਪਾਰਕਿੰਗ ਵੀ ਭਰੀ ਪਈ ਆ ਅੱਜ ਤਾਂ। ਲੋਕ ਕਿਵੇਂ ਬੈਠੇ ਨੇ, ਫੁੱਲ, ਕੋਈ ਤੇ ਜਗ੍ਹਾ ਨਹੀਂ ਹੈਗੀ ਮਿਲਣ ਨੂੰ। ਇਹ ਨਵਾਂ ਸਾਲ ਮਨਾਉਣ ਲਈ ਆਏ ਹੋਏ ਨੇ ਲੋਕ। ਚਲੋ 3b2 ਚੱਲਦੇ ਆ, ਉੱਥੇ ਦਾ ਮਾਹੌਲ ਦੇਖਦੇ ਆ ਕੀ ਆ, ਕਿਵੇਂ ਮਨਾਉਂਦੇ ਨੇ Chandigarh ਦੇ ਲੋਕੀ ਨਵੇਂ ਸਾਲ ਨੂੰ, ਕਿੰਨਾ ਕੁ ਇਕੱਠ ਹੁੰਦਾ ਉਹ ਦੇਖਦੇ ਆ ਅੱਜ। ਆਹ ਦੇਖੋ ਜੀ ਪੁਲ ਤੇ ਪੁਲਿਸ। ਐਸਐਸਪੀ ਆਇਆ ਦੌਰੇ ਤੇ, ਡੀਆਈਜੀ ਆਇਆ। ਨਵੇਂ ਸਾਲ ਤੇ Elante maal ਕਰ ਦਿੱਤਾ ਗਿਆ ਬੰਦ 10 ਵਜੇ ਹੀ, ਐਂਟਰੀ ਬੰਦ। ਪੂਰਾ ਮਾਹੌਲ ਭਰਿਆ ਪਿਆ, ਪੁਲਿਸ ਲੱਗੀ ਪਈ ਆ ਉਰੇ ਵੀ, ਕਿਉਂਕਿ Chandigarh ਦਾ ਮਾਹੌਲ ਗਰਮ ਆ ਜਾਂਦਾ ਹੈ ਕਈ ਵਾਰ। ਇੱਥੇ ਭਰਿਆ ਪਿਆ ਪੂਰਾ ਮਾਹੌਲ, ਗੱਡੀਆਂ, ਸਕੂਟਰ, ਬਾਈਕ ਊਂ ਤਾਂ ਬੰਦ ਕਰਤੀਆਂ ਐਂਟਰੀਆਂ, ਪਰ ਜਿਹੜੀਆਂ ਉਰੇ ਫਿਰਦੀਆਂ ਨੇ ਬਸ ਇਹੀ ਨਿਕਲਣਗੀਆਂ, ਇਹਨਾਂ ਤੋਂ ਬਿਨਾਂ ਬੰਦ। ਊਬਰਾਂ ਵੀ ਨਹੀਂ ਉਰੇ ਪਹੁੰਚ ਰਹੀਆਂ, ਜਿਨ੍ਹਾਂ ਨੇ ਲੋਕਾਂ ਨੇ ਘਰੇ ਜਾਣਾ, ਜਿਹੜੇ Chandigarh ਦੇ ਆਏ ਕਰੇ ਹੋਏ ਨੇ ਉਹਨਾਂ ਲਈ। ਤਾਂ ਉੱਦਾਂ ਉਰੇ ਲੋਕੀ ਇਕੱਠੇ ਹੋਏ ਪਏ ਨੇ, ਪਤਾ ਨਹੀਂ ਤਾਂ ਉਰੇ ਪ੍ਰੋਗਰਾਮ ਮਨਾਉਣਾ ਕੋਈ ਇਹਨਾਂ ਨੇ 12 ਵਜੇ ਜਾਂ ਉੱਦਾਂ। ਇਕੱਠ ਬੜਾ ਹੋਇਆ ਪਿਆ ਤੇ ਵਧੀ ਜਾ ਰਿਹਾ ਹੈ ਇਕੱਠ। Chandigarh ਦੇ ਲੋਕਾਂ ਲਈ ਰਾਤ ਹੀ ਸਵੇਰ ਹੁੰਦੀ ਆ। ਤਾਂ ਅੱਜ ਅਸੀਂ ਵੀ ਦੇਖਣਾ ਚਾਹੁੰਦੇ ਆ, ਅਸੀਂ ਵੀ ਅੱਜ ਨਵਾਂ ਸਾਲ ਉਰੇ ਹੀ ਕਰਕੇ ਜਾਣਾ ਏ। ਆ ਪਾਰਕਿੰਗ ਦੇਖ ਲਓ, ਦਿਨ 'ਚ ਭਰੀ ਹੁੰਦੀ ਆ। ਆ ਹੁਣ ਆਹ ਟਾਈਮ ਖਾਲੀ ਮਿਲਦੀ ਆ, ਮੈਨੂੰ ਲੱਗਦਾ ਪਹਿਲੀ ਵਾਰੀ ਉਹ ਖਾਲੀ ਦਿਖੀ ਹੋਣੀ ਐ ਇੰਨੀ, ਹਰ ਟਾਈਮ ਇਹ ਭਰੀ ਹੁੰਦੀ ਆ। ਇਹ ਕਹਿੰਦੇ ਇੱਥੇ ਨਾ ਬੜਾ ਮਾਹੌਲ ਹੁੰਦਾ, ਡੀਜੇ ਲੱਗਦੇ ਨੇ ਹਰੇਕ ਸਾਲ। ਅਲਾਂਟੇ ਦੇ ਬਾਹਰ ਬਹੁਤ ਜ਼ਿਆਦਾ ਭੀੜ ਹੁੰਦੀ ਆ, ਰਸ਼ ਹੁੰਦਾ, ਲੋਕ ਗੱਡੀਆਂ ਦੇ ਉੱਪਰ ਨੱਚਦੇ ਕਰਦੇ ਨੇ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਐਤਕੀ ਪੁਲਿਸ ਨੇ ਬੜੀ ਸਖਤਾਈ ਕਰੀ ਹੋਈ ਆ। ਆਹ ਦੇਖੋ ਲੱਗੇ ਹੋਏ ਨੇ ਪੁੱਛਣ ਕਰਨ ਕਿ ਬੜੀ ਸਖਤਾਈ ਕਰੀ ਹੋਈ ਆ, ਨਾਕੇ ਲਾਤੇ ਸਾਰੇ ਪਾਸੇ ਨਾ, ਆਉਣ ਨਹੀਂ ਦਿੰਦੇ ਹੈਗੇ, ਟ੍ਰੈਫਿਕ ਰੋਕਤੀ ਆ ਦੋਨਾਂ ਪਾਸਿਓਂ। ਤੇ ਆਹ ਲੋਕ ਤਾਂ ਇਕੱਠੇ ਹੋ ਰਹੇ ਨੇ, ਇਹਨਾਂ ਨੂੰ ਐਵੇਂ ਹੀ ਆ ਕਿ ਉਵੇਂ ਦਾ ਮਾਹੌਲ ਹੋਊਗਾ ਹਰੇਕ ਸਾਲ ਜੋ ਹੁੰਦਾ। ਐਤਕੀ ਇਹਨਾਂ ਨੇ ਉਰੇ ਮਾਹੌਲ ਨੂੰ ਬੰਦ ਕਰ ਦਿੱਤਾ।
ਅੱਗੇ ਵਾਂਗੂ ਮਤਲਬ ਖੱਪਬਾਜੀ ਇਹਨਾਂ ਨੇ ਉਹ ਨਹੀਂ ਕੀਤੀ, ਉਹਨੂੰ ਰੋਕਤਾ। ਪਰ ਉੱਦਾਂ ਲੋਕ ਪੈਦਲ ਵੀ ਬਹੁਤ ਆ ਰਹੇ ਨੇ, ਬਹੁਤ ਦੂਰ ਦੂਰ ਗੱਡੀਆਂ ਲਾ ਕੇ ਆ ਰਹੇ ਨੇ, ਕਿਉਂਕਿ ਇਹਨਾਂ ਨੇ ਗੱਡੀਆਂ ਪਿੱਛੇ ਹੀ ਰੋਕਤੀਆਂ ਨੇ। ਉਹਨਾਂ ਨੂੰ ਐਵੇਂ ਸੀ ਡੀਜੇ ਲੱਗੇ ਹੋਣਗੇ ਉਰੇ, ਪਰ ਉਰੇ ਸਭ ਕੁਝ ਬੰਦ ਆ। ਬਣ ਗਈ। ਇਹ 26 ਸੈਕਟਰ ਦੇ ਕਲੱਬਾਂ ਦਾ ਮਾਹੌਲ, ਕਿਉਂ ਇੱਥੇ ਬਦਨਾਮ ਹੋਏ ਪਏ ਨੇ ਇੰਨੇ ਜ਼ਿਆਦਾ, ਇਹ ਕੀ ਚੱਕਰ ਆ? ਦੇਖੋ, ਐਵੇਂ ਉਰੇ ਲੋਕੀ ਫਿਰਦੇ ਰਹਿੰਦੇ ਨੇ ਰਾਤ ਤੱਕ। 12:30 ਹੋ ਚੁੱਕੇ ਨੇ ਤਕਰੀਬਨ ਰਾਤ ਦੇ, ਨਵਾਂ ਸਾਲ ਚੜ੍ਹਾ ਕੇ, ਜਦ ਕਿ ਪੁਲਿਸ ਵੀ ਇੱਥੇ ਫਿਰ ਰਹੀ ਆ। ਜੇ ਦੇਖਿਆ ਜਾਵੇ ਪੁਲਿਸ ਬਹੁਤ ਜ਼ਿਆਦਾ ਮਾਤਰਾ 'ਚ ਆ, ਪਰ ਉਰੇ ਲੋਕੀ ਸ਼ਰੇਆਮ ਦਾਰੂ ਪੀ ਰਹੇ ਨੇ, ਹੱਥਾਂ ਦੇ ਵਿੱਚ ਬੋਤਲਾਂ, ਸਿਗਰਟਾਂ, ਸਭ ਕੁਝ ਚੱਲਦਾ ਉਰੇ ਸ਼ਰੇਆਮ। ਪਰ ਪ੍ਰਸ਼ਾਸਨ ਦੀ ਵੀ ਨਹੀਂ ਸੁਣਦੇ ਉਰੇ, ਤੇ ਫੁੱਲ ਫੱਲ ਬਥੇਰੇ ਚੱਕੀ ਫਿਰਦੇ ਨੇ। ਜਦ ਕਿ ਪੁਲਿਸ ਵੀ ਉਰੇ ਸਾਈਡ ਤੇ ਖੜੀ ਆ। ਅੱਜ ਨਵੇਂ ਸਾਲ ਕਰਕੇ ਸਾਰੀ ਸੈਕਟਰਾਂ ਦੇ ਵਿੱਚ ਪੁਲਿਸ ਖੜੀ ਆ, ਪਰ ਇਹ ਲੋਕੀ ਉਰੇ ਨਵਾਂ ਸਾਲ ਐਵੇਂ ਮਨਾ ਰਹੇ ਨੇ ਆਪਣਾ। ਕਲੱਬਾਂ ਵਾਲੇ ਲੋਕੀ, ਕਲੱਬਾਂ ਵਾਲੀ ਲਾਈਫ ਕੀ ਹੁੰਦੀ ਆ। ਆਹ ਕਲੱਬ ਨੇ ਅੱਗੇ ਹੋਰ ਦੋ ਤਿੰਨ ਕਲੱਬ ਹੋਰ ਨੇ ਅੱਗੇ। ਐਵੇਂ ਹੀ ਬਾਹਰ ਲੋਕੀ ਖੜੇ ਨੇ ਬਹੁਤ। ਆਹ ਦੇਖੋ, ਸ਼ਰੇਆਮ ਦਾਰੂ ਪੀ ਰਹੇ ਨੇ, ਬੀਅਰਾਂ ਪੀ ਰਹੇ ਨੇ, ਉਰੀ ਰੱਖਤੀਆਂ, ਕੋਈ ਉਰੇ ਰੋਕ ਟੋਕ ਨਹੀਂ, ਖੁੱਲ੍ਹਾ ਕੰਮ ਆ। ਇਹ 26 ਸੈਕਟਰ ਦੇ ਕਲੱਬ, ਉਹ ਕਲੱਬ ਨੇ ਇੱਥੇ ਲਗਾਤਾਰ ਹੀ ਬੜੀ ਅੱਜ ਰੌਣਕ ਲੱਗੀ ਹੋਈ ਹੈ ਇੱਥੇ। ਆ ਪੰਜਾਬੀ ਕਲੱਬ ਆ ਕੋਈ। ਇਹ Club life Chandigarh ਦੀ। ਅੱਜ ਨਵੇਂ ਸਾਲ ਕਰਕੇ ਬਹੁਤ ਜ਼ਿਆਦਾ ਲੋਕ ਆਏ ਹੋਏ ਨੇ, ਰਸ਼ ਵਧਿਆ ਹੋਇਆ ਪੂਰਾ। ਇੱਧਰ ਨੂੰ ਕਲੱਬ ਦੇਖੋ ਕਿਵੇਂ ਲੋਕੀ ਫਿਰਦੇ ਨੇ ਉਰੇ ਸਭ ਆਏ, ਤੇ ਪੁਲਿਸ ਪ੍ਰਸ਼ਾਸਨ ਵੀ ਫਿਰਦਾ ਨਾਲੇ ਨਾਲ, ਪ੍ਰਸ਼ਾਸਨ ਹਟਾਉਂਦਾ ਫਿਰਦਾ, ਪਰ ਹੁਣ ਕੋਈ ਨਹੀਂ ਕਿਸੇ ਦੀ ਸੁਣ ਰਿਹਾ। ਹੁਣ ਕੰਮ ਸੁਰਾਂ 'ਚ ਹੋਏ ਪਏ ਨੇ ਸਭ ਦੇ। ਤੇ ਦੇਖੋ ਮਾਹੌਲ ਆ, ਇਹ ਇੱਧਰ ਦੇਖੋ ਕੁੜੀਆਂ ਦਾ ਮਾਹੌਲ ਕੀ ਕੁਝ ਕਰਨ ਲੱਗੀਆਂ ਪਈਆਂ ਕੁੜੀਆਂ ਵੀ।
ਵੀ ਪੂਰੀ ਦਾਰੂ ਪੀਂਦੀਆਂ ਨੇ ਉਰੇ, ਕੁੜੀਆਂ ਲਈ ਵੀ ਬਿਲਕੁਲ ਓਪਨ ਆ। ਇੱਧਰ ਦੇਖੋ, Chandigarh ਦੇ ਵਿੱਚ ਨਾ ਸਭ ਕੁਝ ਓਪਨਲੀ ਆ ਇੱਕ ਤਰ੍ਹਾਂ ਦਾ Chandigarh. ਆ ਦੇਖੋ, ਇੱਧਰ ਲੱਗੇ ਹੋਏ ਕੂਕਾਂ ਮਾਰਨ, ਇਹ ਜਿਹੜੇ ਮਾਹੌਲ ਖਰਾਬ ਕਰਦੇ ਨੇ ਉਹ ਹੁੰਦੇ ਨੇ ਉਰੇ। Chandigarh ਦੇ ਵਿੱਚ ਨਾ ਗੱਲ ਕਰਦੇ ਸੀ, ਸਭ ਕੁਝ ਓਪਨ ਆ, ਜਿਵੇਂ ਕਿ ਇੱਕ ਤਰ੍ਹਾਂ ਦਾ ਮਿੰਨੀ ਕੈਨੇਡਾ ਇਹ Chandigarh. ਉਰੇ ਰੂਲ ਵੀ ਫੋਲੋ ਕਰਦੇ ਨੇ ਲੋਕੀ ਸਾਰੇ, ਟ੍ਰੈਫਿਕ ਰੂਲ, ਜਿਵੇਂ ਉੱਦਾਂ ਸਾਫ ਸੁਥਰਾ ਹਨਾ, ਘਰ ਤੋਂ ਬਾਹਰ ਰਹਿਣਾ ਜੇ ਕੋਈ ਜੋਬ ਕਰਦਾ, ਜਿਵੇਂ ਬਾਹਰਲੀ ਕੰਟਰੀ 'ਚ ਜਾਂਦੇ ਆ ਉਹੀ ਕੁਝ ਹੁੰਦਾ, ਪਰ ਉੱਦਾਂ ਵੀ ਸਭ ਕੁਝ ਉਰੇ ਓਪਨ ਆ। ਜਿਵੇਂ ਹੁਣ ਜ਼ਿਆਦਾਤਰ ਉਰੇ ਸਟੂਡੈਂਟ ਘਰਾਂ ਤੋਂ ਬਾਹਰ ਰਹਿੰਦੇ ਨੇ ਜਾਂ ਪੜ੍ਹਨ ਆਉਂਦੇ ਨੇ ਜਾਂ ਕੋਈ ਕੰਮ ਕਰਦਾ ਜਿਵੇਂ ਕਿ, ਉਹ ਫਿਰ ਇੱਥੇ ਆ ਕੇ ਨਾ ਦੇਖਦੇ ਨੇ ਮਾਹੌਲ, ਜਿਵੇਂ ਦੀ ਕੋਈ ਸੰਗਤ ਮਿਲ ਜਾਂਦੀ ਹੈ ਫਿਰ ਉਹੋ ਜਿਹੇ ਬਣ ਜਾਂਦੇ ਨੇ ਉਹ ਵੀ, ਸੰਗਤ ਦੀ ਰੰਗਤ ਚੜ੍ਹੇ ਜਾਂਦੀ ਆ। ਇੱਕ ਕਲੱਬ ਆ ਗਿਆ, ਇੱਥੇ ਓਪਨਲੀ ਫਿਰਦੀਆਂ ਨੇ ਕੁੜੀਆਂ, ਬਹੁਤ ਜ਼ਿਆਦਾ ਦਾਰੂ ਪੀ ਫਿਰਦੀਆਂ ਨੇ, ਸਿਗਰਟਾਂ, ਦਾਰੂ, ਇਹ ਆਮ ਚੀਜ਼ ਹੋਈ ਪਈ ਹੈ ਇੱਥੇ Chandigarh ਦੇ ਵਿੱਚ। ਕਲੱਬ ਹੋਣ ਲੱਗ ਗਏ ਬੰਦ ਤੇ ਲੋਕੀ ਜਾਣ ਨੂੰ ਖੜੇ ਨੇ ਸੜਕਾਂ ਤੇ। ਇੱਥੇ ਉਬਰਾਂ ਉਬਰਾਂ ਬਹੁਤ ਆਉਂਦੀਆਂ ਨੇ, ਗੱਡੀਆਂ ਦਾ ਗਾਹ ਪੈ ਜਾਂਦਾ ਉਰੇ ਪੂਰਾ। ਜਦ ਕਿ ਉਰੇ ਚੌਂਕੀ ਵੀ ਆ, ਨਾਲੇ ਥਾਣਾ, ਪੁਲਿਸ ਬਹੁਤ ਖੜੀ ਸੀ, ਪਰ ਪੁਲਿਸ ਇਹਨਾਂ ਨੂੰ ਤਾਂ ਕਹਿ ਨਹੀਂ ਸਕਦੀ ਕੁਛ ਠੋਕ ਕੇ, ਕਿਉਂਕਿ ਕਲੱਬਾਂ ਦੀ ਕਮਾਈ ਦਾ ਫਰਕ ਪੈ ਜਾਂਦਾ, ਫਿਰ ਕਲੱਬਾਂ ਵਾਲੇ ਰੋਕ ਦਿੰਦੇ ਨੇ ਇਹ ਗੱਲ ਤੋਂ। ਜਿਵੇਂ ਕਿ 3b2 markit ਆ ਜਿਹੜੀ, ਉੱਥੇ ਪਾਰਕਿੰਗ ਫਰੀ ਆ, ਉੱਥੇ ਪਾਰਕਿੰਗ ਲਾਤੀ ਸੀਗੀ, ਉੱਥੇ ਨਾ ਲੋਕੀ ਜਾਣੋਂ ਹਟ ਗਏ ਸੀਗੇ, ਫਿਰ ਉਹ ਲੋਕਾਂ ਨੇ, ਦੁਕਾਨਾਂ ਵਾਲਿਆਂ ਨੇ ਸਪੈਸ਼ਲ ਪਾਰਕਿੰਗ ਫਰੀ ਕਰਾਈ ਉੱਥੇ ਵੀ ਸਾਡਾ ਕੰਮ ਨਹੀਂ ਚੱਲਦਾ। ਉਹੀ ਕੰਮ ਹੋ ਰਿਹਾ, ਪੁਲਿਸ ਉੱਦਾਂ ਕੁਝ ਹਾਰਡ ਸਟਰੋਂਗ ਨਹੀਂ ਹੋ ਸਕਦੀ, ਘੂਰ ਨਹੀਂ ਸਕਦੀ ਕਿਸੇ ਨੂੰ। ਸ਼ਰੇਆਮ ਪੁਲਿਸ ਦੇ ਸਾਹਮਣੇ ਹੀ ਸਭ ਕੁਝ ਚੱਲੀ ਜਾਂਦਾ, ਦਾਰੂ ਬੋਤਲਾਂ ਭੰਨਦੇ ਨੇ, ਚੀਕਾਂ ਮਾਰਦੇ ਨੇ, ਸਭ ਕੁਝ ਕਰਦੇ ਨੇ, ਪਰ ਉਹ ਕਹਿ ਨਹੀਂ ਸਕਦੇ ਕੁਝ ਵੀ, ਕਿਉਂਕਿ ਚੱਕਰ ਉਹੀ ਹੋ ਜਾਂਦਾ ਕਲੱਬਾਂ ਦੀ ਕਮਾਈ ਦਾ। ਉਹਨਾਂ ਵੱਲੋਂ ਮਤਲਬ ਹਦਾਇਤ ਹੁੰਦੀ ਹੈ ਵੀ ਕਹਿਣਾ ਨਹੀਂ ਕੁਛ, ਉੱਦਾਂ ਬਸ ਇੱਕ ਡਰਾਵਾ ਰੱਖਣਾ। ਐਂਡ 'ਤੇ ਜਾ ਕੇ ਪੁਲਿਸ ਖਾਲੀ ਕਰਾਉਂਦੀ ਆ ਕਲੱਬ, ਕਲੱਬਾਂ ਦੇ ਵਿੱਚੋਂ ਵੀ ਨਹੀਂ ਨਿਕਲਦੇ, ਜਦੋਂ ਆਫ ਟਾਈਮ ਹੋ ਜਾਂਦਾ ਕਲੱਬ ਦਾ ਉਦੋਂ ਵੀ ਨਹੀਂ ਬਾਹਰ ਨਿਕਲਦੇ। ਆਹ ਦੇਖੋ ਹੁਣ ਕਿੰਨੀ ਭੀੜ ਲੱਗੀ ਪਈ ਜਾਣ ਲਈ। ਇਹ ਕਲੱਬ ਲਈ ਜਿਹੜੇ ਲੋਕ ਆਏ ਹੋਏ ਨੇ ਉਹਨਾਂ ਦੀਆਂ ਗੱਡੀਆਂ ਖੜੀਆਂ ਨੇ ਇੱਧਰ। ਆ ਦੋਨੇ ਤਿੰਨੇ ਸਾਈਡਾਂ, ਮਤਲਬ ਸੈਕਟਰ ਨੂੰ ਚਾਰੇ ਪਾਸਿਓਂ ਘੇਰਿਆ ਪਿਆ। Chandigarh ਦੀ ਰਾਤ ਨੂੰ ਵੀ ਸਵੇਰ ਹੁੰਦਾ ਇਹਨਾਂ ਦੇ ਲੋਕਾਂ ਦੇ ਲਈ। ਮਾਰਕੀਟ ਦੇਖੋ 2 ਵਜੇ ਭਰੀ ਪਈ ਆ, ਪੂਰੀਆਂ ਗੱਡੀਆਂ ਖੜੀਆਂ ਨੇ, ਲੋਕੀ ਆ ਰਹੇ ਨੇ, ਜਾ ਰਹੇ ਨੇ।
ਇੱਥੇ ਉਬਰ ਦੇ ਕੰਮ ਜ਼ਿਆਦਾ ਨੇ, ਲੋਕੀ ਉਬਰਾਂ ਬੁਲਾ ਬੁਲਾ ਕੇ ਹੀ ਜਾ ਰਹੇ ਨੇ। ਆਫਿਸ ਹੁਣ ਬੰਦ ਹੋ ਰਹੇ ਨੇ। ਅੱਜ ਤਾਂ ਲੋਕਾਂ ਦੀਆਂ ਸਕੂਟਰੀਆਂ ਵੀ ਖੜੀਆਂ ਨੇ, 2 ਵਜੇ ਸਕੂਟਰੀਆਂ ਤੇ ਵੀ ਜਾਣਾ ਲੋਕਾਂ ਨੇ, ਐਕਟਿਵਾ ਤੇ। ਗੱਡੀਆਂ ਦਾ ਮੇਲਾ ਹੀ ਲੱਗਿਆ ਪਿਆ। ਮਾਰਕੀਟ ਪੂਰੀ ਤਕਾ ਤਕ ਭਰੀ ਪਈ ਆ। ਨਵੇਂ ਸਾਲ ਨੂੰ ਪਹਿਲੀ ਤਰੀਕ ਨੂੰ ਭੂਰੇ ਦੇ ਢਾਬੇ ਤੇ ਸਵੇਰੇ ਅਸੀਂ ਰਾਤ ਦੀ ਰੋਟੀ ਖਾਣ ਲੱਗੇ ਆਂ ਜੀ। ਇਹ ਭੂਰੇ ਦਾ ਢਾਬਾ ਵੀ ਬੜਾ ਮਸ਼ਹੂਰ ਆ, ਇਹ ਬਹੁਤ ਪੁਰਾਣਾ। ਇਹ ਮਸ਼ਹੂਰ ਹੋਇਆ ਨੇ, ਹਰੇਕ ਗੱਡੀ ਪਿੱਛੇ ਸਟੀਕਰ ਲਾਇਆ ਆਪਣਾ। ਉਹ ਪੂਰੇ ਇੰਡੀਆ ਦੇ ਵਿੱਚ ਪਹੁੰਚੀ, ਜਿਹੜੇ ਵੀ ਲੋਕ ਇੱਧਰ ਨੂੰ ਆਉਂਦੇ ਜਾਂਦੇ ਸੀਗੇ, ਫਿਰ ਉਹ ਦੇਖਦੇ ਸੀ ਇਹ ਢਾਬੇ ਦਾ ਸਟੀਕਰ ਆ ਕੋਈ। ਜਦੋਂ ਵੀ ਕੋਈ ਆਉਂਦਾ ਜਾਂਦਾ ਸੀ, ਫਿਰ ਰੁਕਦਾ ਸੀ। ਆ ਬਾਈ ਲਾਰਸ ਟਰੈਕਟਰ, ਇਹ ਬਿੰਨੂ ਢਿੱਲੋਂ ਵਾਲੀ ਫਿਲਮ ਨੇ ਮਸ਼ਹੂਰ ਕਰਿਆ ਸੀਗਾ। ਸੀਟ ਇਹਦੀ ਬੜੀ ਵੱਡੀ ਆ, ਮਤਲਬ ਦੋ ਜਾਣੇ ਬੈਠਣ ਦੀ ਸੀਟ ਆ। ਇਹ ਪੁਰਾਣਾ ਟਰੈਕਟਰ ਲੱਭ ਕੇ ਇਹਨਾਂ ਨੇ ਰੱਖਿਆ, ਵਿਰਸਾ ਸਾਂਭਦੇ ਨੇ। ਇਹ ਟਰੈਕਟਰ ਬੜਾ ਜਾਨਦਾਰ ਸੀਗਾ, ਉੱਚੀ ਹਾਈਟ ਹੀ ਬਹੁਤ ਆ ਟਰੈਕਟਰ ਦੀ ਇਹਦੀ। ਆ ਬੈਟਰੀ ਬੂਟਰੀ ਗੱਡੀ ਖੜੀ ਆ ਹੁਣ ਤਾਂ, ਉਹਦਾ ਸ਼ੋਅ ਪੀਸ ਬਣਾਇਆ ਹੋਇਆ। ਇਹ ਵੀ ਪੁਰਾਣੀਆਂ ਚੀਜ਼ਾਂ ਬੜੀਆਂ ਖਰੀਦ ਕੇ ਰੱਖਦੇ ਨੇ। ਆ ਕਾਰ ਖੜੀ ਆ ਪੁਰਾਣੀ, ਭੜੂਕਾ ਖੜਾ। ਇੱਧਰ ਬੈਕ ਸਾਈਡ ਤੇ ਇਹਨਾਂ ਦੇ ਹੈਲੀਕਾਪਟਰ ਵੀ ਖੜਾਇਆ ਹੋਇਆ ਏ, ਔਰ ਪਿੱਛੇ ਪ੍ਰੀ ਵੈਡਿੰਗ ਦਾ ਬਣਾਇਆ ਹੋਇਆ।